ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਹਾਂ ਬਾਈ ਜੀ, ਮੇਲਾ ਕੋਟੜਾ 2, 3, 4 ਦਸੰਬਰ ਤੱਕ ਚੱਲਣਾ। ਨੀਲੀ ਰਾਵੀ ਦੇ ਮੁਕਾਬਲੇ ਹੋਏ ਆ, 0 ਤੋਂ ਲੈ ਕੇ 1 ਸਾਲ ਦੀਆਂ ਕੱਟੀਆਂ।
ਆਪਣੇ ਫੇਸਬੁੱਕ ਤੇ YouTube channel Bega Dairy Farm
ਤੇ 1, 2, 3 ਨੰਬਰ ਤੇ ਕੱਟੀਆਂ ਆਈਆਂ।
ਮੁਕਾਬਲੇ ਹੋਏ ਸੀ।
ਆਪਾਂ ਉਹਨਾਂ ਨਾਲ ਕਰਦੇ ਹਾਂ ਗੱਲਬਾਤ ਬਾਈਆਂ ਨਾਲ।
ਜਿਹੜੇ
ਦਿਖਾਉਂਦੇ ਆ ਤੁਹਾਨੂੰ ਟੌਪ ਦੇ ਨਗੀਨੇ।
ਤੇ ਆਪਣੀ ਬੱਚੀ ਹੈਗੀ ਦੂਜੇ ਨੰਬਰ ਤੇ।
ਸਤਿ ਸ਼੍ਰੀ ਅਕਾਲ ਬਾਈ।
ਤੇ ਇਹ ਕਿਹੜੇ ਸੀਮਨ ਦੀ ਆ?
ਪਿੰਡ ਆ ਬਾਈ ਆਪਣਾ?
ਇਹ ਸ਼ਹਿਨਸ਼ਾਹ ਦੀ ਹੈ ਜੀ।
ਅੱਛਾ, ਤੇ ਕਿੰਨੇ ਟਾਈਮ ਦੀ ਆ ਇਹ?
ਇਹ ਸਾਲ ਦੀ ਹੈ ਜੀ।
ਸਾਲ ਦੀ ਹੋ ਗਈ। ਤੇ
ਆਪਾਂ ਲੈਣੇ ਆ ਜਾਣਕਾਰੀ ਬਾਈ ਤੋਂ।
ਠੀਕ ਹੈ ਜੀ, ਤੁਹਾਡਾ ਨਾਮ?
ਡਾਇਮੰਡ ਦੀ ਆ ਬਾਈ।
ਸਰਦਾਰ ਦਰਸ਼ਨ ਸਿੰਘ।
ਇੱਕ ਨੰਬਰ ਤੇ।
1, 2, 3 ਨੰਬਰ ਤੇ ਆਈਆਂ ਕੱਟੀਆਂ।
ਸੈਟੀਸਫਾਈਡ ਆ ਤੁਸੀਂ?
ਗੱਲਬਾਤ ਕਰ ਲੈਣੇ ਆ।
ਬਹੁਤ ਵਧੀਆ ਜੀ, ਬਹੁਤ ਵਧੀਆ ਫੈਸਲਾ ਹੋਇਆ।
ਹਾਂਜੀ ਬਾਈ ਜੀ, ਕੀ ਹਾਲ ਆ?
ਠੀਕ ਠਾਕ ਜੀ, ਵਧੀਆ।
ਕਿਹੜੀ ਜਗ੍ਹਾ ਤੋਂ ਪਹੁੰਚੇ ਹੋ ਜੀ?
ਪਿੰਡ ਆਸਾ ਬੁੱਟਰ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਜੀ।
ਮੁਕਤਸਰ ਸਾਹਿਬ। ਤੇ ਕਿੰਨੇ ਚਿਰ ਦੀ ਕੱਟੀ ਆਪਣੀ ਇਹ?
11 ਮਹੀਨੇ ਦੀ।
ਕਿਹੜੇ ਬੁੱਲ ਦੀ ਧੀ ਆ ਇਹ?
ਇਹ ਡਾਇਮੰਡ ਬੁੱਲ ਦੀ।
ਡਾਇਮੰਡ ਦੀ। ਧੰਨਵਾਦ ਬਾਈ, ਮਿਹਰਬਾਨੀ, ਵਧਾਈਆਂ ਤੈਨੂੰ ਬਹੁਤ ਬਹੁਤ, ਸ਼ੁਕਰੀਆ। ਇੱਕ ਨੰਬਰ ਤੇ ਆਈ ਕੱਟੀ ਆਪਣੀ ਇਹ? ਪਹਿਲੇ ਨੰਬਰ ਤੇ ਕੱਟੀ ਆਈ ਹੈ ਬਾਈ, ਟੌਪ ਦਾ ਨਗੀਨਾ ਇੱਕ, ਬਹੁਤ ਵਧੀਆ। ਦੋ ਨੰਬਰ ਵਾਲੀ ਦਿਖਾ ਦਿੰਦੇ ਆ ਤੁਹਾਨੂੰ।
ਇਹ 2 ਨੰਬਰ ਤੇ ਆਈ ਸੀ।
ਹਾਂਜੀ ਬਾਈ ਜੀ, ਕੀ ਹਾਲ ਆ?
ਸਤਿ ਸ਼੍ਰੀ ਅਕਾਲ।
ਦੱਸ, ਆਪਣੀ ਕੱਟੀ ਹੈ?
ਹਾਂਜੀ, ਹਾਂਜੀ।
ਕਿਹੜੀ ਜਗ੍ਹਾ ਤੋਂ ਪਹੁੰਚੇ ਹੋ?
ਪਿੰਡ ਧੰਨਾ ਸ਼ਹੀਦ, ਜ਼ਿਲ੍ਹਾ ਫਿਰੋਜ਼ਪੁਰ ਸਾਡਾ ਜੀ।
ਕਿੰਨੇ ਚਿਰ ਦੀ ਹੋ ਗਈ ਜੀ?
ਇਹ 1 ਸਾਲ ਦੀ ਹੈ।
ਕਿਹੜੇ ਬੁੱਲ ਦੀ ਧੀ ਹੈ?
ਸ਼ਹਿਨਸ਼ਾਹਪੁਰ ਦੀ ਬਾਦਲ ਫਾਰਮ।
ਕਿੰਨੀ ਉਮਰ ਹੋ ਗਈ?
ਇਹ 1 ਸਾਲ ਦੀ ਹੈ।
ਵਧਾਈਆਂ ਬਾਈ, ਧੰਨਵਾਦ ਤੇਰਾ, ਮਿਹਰਬਾਨੀ, ਸ਼ੁਕਰੀਆ।
ਇਹ ਸਾਡਾ
ਇਹ ਨਾ, ਇਹ ਸਾਡੇ ਉਧਰੋਂ ਫਿਰੋਜ਼ਪੁਰ ਜ਼ਿਲ੍ਹੇ ਦਾ ਸਭ ਤੋਂ ਪੁਰਾਣਾ ਬੰਦਾ ਬਾਈ ਪੱਪੂ ਸੰਧੂ ਸੀ ਪਹਿਲਾਂ।
ਅੱਛਾ ਜੀ।
ਉਸ ਤੋਂ ਬਾਅਦ ਇਹ ਉੱਠਿਆ ਹੋਇਆ, ਜੋ ਵੀ ਜਾਂਦੀ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਦੇਖ ਰੇਖ। ਹੁਣ ਵੀ ਇੱਥੇ ਮੇਲੇ ਦੇ ਪ੍ਰਧਾਨ ਨੌਸਣਾ, ਇਸੇ ਨੂੰ ਨੌਸਣਾ।
ਬਰੀਡ ਦੇ ਕੰਮ ਆ?
ਬਰੀਡ ਤੇ ਕੰਮ ਹੁਣ ਦਾ ਨਹੀਂ ਬਾਈ, ਇਹਦੇ ਤੋਂ ਤਾਂ ਵੇਖ ਕੇ ਸਾਰੇ ਅਸੀਂ ਲੱਗੇ ਆ, ਪੁਰਾਣੇ ਬੰਦੇ ਆ ਇਹ।
ਸ਼ੁਰੂ ਤੋਂ। ਠੀਕ
ਇਹਨਾਂ ਤੋਂ ਵੇਖ ਕੇ ਤਾਂ ਅਸੀਂ ਸਾਰੇ ਲੱਗੇ ਆ ਤੇ ਇਹਨਾਂ ਤੋਂ ਜਾਣੀ ਦੀ ਮੰਨ ਕੇ ਚੱਲੋ ਵੀ ਅਸੀਂ 16 17 ਚ ਲੱਗੇ ਆ। ਇਹਦਾ ਜਦੋਂ ਮੋਹਰਾ ਦਾ ਕੰਪੀਟੀਸ਼ਨ ਹੁੰਦਾ ਸੀਗਾ ਤਾਂ ਉਦੋਂ ਇਹਨਾਂ ਦੇ ਨੀਲੀ ਰਾਵੀ ਦੇ ਸਾਹਣ ਜਿੱਤਦੇ ਹੁੰਦੇ। ਸ੍ਰੀ ਮੁਕਤਸਰ ਸਾਹਿਬ, ਪਟਿਆਲਾ, ਬਟਾਲਾ ਚੈਂਪੀਅਨ ਸਾਹਣ ਬਾਬਰ 1 ਤੇ ਬਾਬਰ 2 ਦੋਵੇਂ ਸਾਹਣ ਬਾਈ ਦੇ ਕੋਲੇ ਰਹੇ ਆ। ਤੀਜਾ ਹੁਣ ਕੱਟਾ ਕੱਲ ਨੂੰ ਸ਼ੋਅ ਦੇ ਵਿੱਚ ਆਊਗਾ, ਉਹਦਾ ਨਾਮ ਬਾਈ ਦੱਸੂਗਾ ਵੀ ਕੀ ਰੱਖਣਾ ਤੇ ਹਾਂ, ਆਹ ਕੱਟੀ ਜਿੱਤ ਗਈ ਆ ਤੇ ਨਾਂ ਉਹਦੀ ਭੈਣ।
ਉਹਦਾ ਅਜੇ ਨਾਂ ਨਹੀਂ ਉਹਦੀ ਭੈਣ ਹੀ ਆ ਜੀ।
ਠੀਕ ਆ ਜੀ, ਬਹੁਤ ਵਧੀਆ, ਧੰਨਵਾਦ ਬਾਈ ਜੀ, ਮਿਹਰਬਾਨੀ, ਸ਼ੁਕਰੀਆ। ਤੇ ਤਿੰਨ ਨੰਬਰ ਵਾਲੀ ਕਿਹੜੀ ਕੱਟੀ ਆ? ਤਿੰਨ ਨੰਬਰ ਵਾਲੀ ਕੱਟੀ ਕਿਹੜੀ ਆ? ਆਹ ਇੱਕ ਮਿੰਟ ਹੋਈ। ਤੀਜੇ ਨੰਬਰ ਤੇ ਕੱਟੀ ਇਹ ਨੀਲੀ ਰਾਵੀ ਚੋਂ, ਬਹੁਤ ਵਧੀਆ, ਟੌਪ ਦਾ ਨਗੀਨਾ ਕਹਿ ਸਕਦੇ ਆ ਇੱਕ। ਹਾਂਜੀ ਬਾਈ ਜੀ, ਕੀ ਹਾਲ ਆ?
ਠੀਕ ਹੈ, ਵਧੀਆ ਜੀ।
ਕਿਹੜੀ ਜਗ੍ਹਾ ਤੋਂ ਪਹੁੰਚੇ ਆਪਾਂ?
ਵੀਰੇ ਫਿਰੋਜ਼ਪੁਰ, ਪਿੰਡ ਸ਼ਕੂਰ।
ਤੇ ਕਿੰਨੇ ਚਿਰ ਦੀ ਹੋ ਗਈ ਬੱਚੀ ਆਪਣੀ?
3 ਮੰਥ ਦੀ ਹੈ।
3 ਮਹੀਨੇ?
ਇੱਕ ਦੋ ਦਿਨ ਘੱਟ ਹੀ ਆ 3 ਮਹੀਨੇ ਤੋਂ।
ਅੱਛਾ, ਕਿਹੜੇ ਸਾਹਣ ਦੀ ਹੈ ਇਹ?
ਅਜੂਬੇ ਸਾਹਣ ਦੀ ਹੈ।
ਅਜੂਬੇ ਸਾਹਣ ਦੀ ਹੈ, ਬਹੁਤ ਵਧੀਆ। ਤੇ ਤੀਜੇ ਨੰਬਰ ਤੇ ਆਈ ਹੈ ਕੱਟੀ ਬਾਈ ਦੀ। ਨੀਲੀ ਰਾਵੀ ਦਾ ਮੁਕਾਬਲਾ ਸੀ ਕੋਟੜਾ ਕਲਾਂ ਤੋਂ, ਬਹੁਤ ਵਧੀਆ। ਆ ਵੀ ਕੱਟੀਆਂ ਨੰਬਰਾਂ 'ਚ ਦੂਜੀਆਂ?
ਆਪਣੀ ਬਾਈ ਜੀ ਇਹ ਕੱਟੀ?
ਹਾਂਜੀ।
ਹਾਂਜੀ ਬਾਈ ਜੀ, ਕੀ ਹਾਲ ਆ?
ਵਧੀਆ ਜੀ।
ਕਿਹੜੀ ਜਗ੍ਹਾ ਤੋਂ ਪਹੁੰਚੇ ਹੋ?
ਆਪਣਾ ਮੋਗਾ ਜ਼ਿਲ੍ਹਾ ਹੀ, ਲੰਗਿਆਣਾ ਪਿੰਡ।
ਲੰਗਿਆਣਾ ਪਿੰਡ ਆ। ਕਿਹੜੇ ਬੁੱਲ ਦੀ ਧੀ ਆ ਇਹ?
ਇਹ ਆਪਾਂ ਮੱਝ ਲਈ ਸੀ, ਮਗਰ ਆਈ ਸੀ ਮੱਝ।
ਅੱਛਾ, ਮਗਰ ਆਈ ਸੀ। ਤੇ ਕਿਹੜੇ ਨੰਬਰ ਤੇ ਆਈ ਹੈ ਜੀ ਇਹ?
ਨੰਬਰ ਤੇ ਵੀਰੇ ਦੱਸਦੇ ਆ ਜੇ, ਉਦਾਂ ਦਾ ਚੌਥੇ ਤੇ ਕਹਿ ਰਹੇ ਆ, ਪਰ ਜਿਵੇਂ ਉਹ ਸਾਲ ਨੇ 3 ਮਹੀਨੇ ਵਾਲੀ ਆ।
ਠੀਕ ਆ, ਠੀਕ।
ਦੱਸਦੇ ਆ, ਕਲੀਅਰ ਕਰਕੇ ਦੱਸਦੇ।
ਬਹੁਤ ਵਧੀਆ ਕੱਟੀ ਆ ਬਾਈ ਦੀ, ਦੇਖੀ ਮਾੜਾ ਜਿਹਾ। ਚੰਗੀਆਂ ਸੋਹਣੇ ਨਗੀਨੇ ਟੌਪ ਦੇ, ਬਹੁਤ ਵਧੀਆ ਕੱਟੀਆਂ ਸਾਰੀਆਂ ਜਿੱਤੀਆਂ ਹੋਈਆਂ ਬਾਈ ਜੀ ਚੰਗੀਆਂ। ਪਹਿਲੇ ਦੂਜੇ ਨੰਬਰ ਵਾਲੀਆਂ ਦਿਖਾਤੀਆਂ ਤੁਹਾਨੂੰ।
ਗੱਲ ਤਾਂ ਐ ਹੁੰਦੀ ਆ ਆਪਣੇ।
ਤੇ ਪਿੰਡ ਕੋਟੜਾ ਕਲਾਂ ਮੇਲਾ ਲੱਗਿਆ ਹੋਇਆ ਜ਼ਿਲ੍ਹਾ ਮਾਨਸਾ ਚ, 2, 3 ਤੇ 4 ਦਸੰਬਰ ਨੂੰ ਚੱਲਣਾ। ਸਾਰੀਆਂ ਵੀਡੀਓ ਆਪਣੇ Bega Sidhu Farm channel ਤੇ ਚੱਲਣਗੀਆਂ ਬਾਈ ਜੀ। ਸਾਰੇ ਵੀਰਾਂ ਦਾ ਧੰਨਵਾਦ ਜਿਹੜੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਦੇ ਆ ਤੇ ਪੇਜ ਨੂੰ ਫੋਲੋ ਕਰ ਲਿਓ, ਕਿਉਂਕਿ ਮੇਲਿਆਂ ਦੀਆਂ ਹੋਣ, ਮੰਡੀਆਂ ਦੀਆਂ ਹੋਣ, ਪਿੰਡਾਂ ਦੀਆਂ, ਸ਼ਹਿਰਾਂ ਦੀਆਂ ਸਾਰੀਆਂ ਵੀਡੀਓ ਆਪਾਂ ਚੈਨਲ ਤੇ ਪਾਉਂਦੇ ਰਹਿੰਦੇ ਆ। ਫੋਲੋ ਜ਼ਰੂਰ ਕਰ ਲਿਓ ਬਾਈ ਜੀ, ਤੁਹਾਡੇ ਕੋਲੇ ਫ੍ਰੀ ਚ ਘਰੇ ਬੈਠਿਆਂ ਕੋਲੇ ਸਾਰੀ ਅਪਡੇਟ ਦਿਆ ਕਰਾਂਗੇ। ਤੇ ਆਹ ਉਹ ਤਿੰਨ ਤੋਂ ਬਾਅਦ ਆ ਦੂਜੀਆਂ, ਚੌਥਾ, ਪੰਜਵਾਂ, ਅੱਠਵਾਂ, ਸਾਰੇ ਨੰਬਰ ਵਾਲੀਆਂ ਕੱਟੀਆਂ ਆ ਖੜੀਆਂ। ਬਹੁਤ ਵਧੀਆ, ਧੰਨਵਾਦ ਸਾਰੇ ਵੀਰਾਂ ਦਾ। ਮੇਲਾ ਕੋਟੜਾ ਕਲਾਂ ਤੇ ਲੱਗਿਆ ਹੋਇਆ। ਮਿਹਰਬਾਨੀ, ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।